ਨਾਮ ਵੀ ਰੱਖਿਆ ਸੌਖੀਆਂ ਰਿਸਟਰੀਆਂ ਨਾ ਦੇਰੀ ਨਾ ਰਿਸ਼ਵਤਖੋਰੀ ਇੱਕ ਤੁਸੀਂ ਰਿਸਟਰੀ ਦਾ ਇੱਕ ਡਰਾਫਟ ਹੈ ਉਹ ਪੋਰਟਲ ਤੇ ਜਾ ਕੇ ਤੁਸੀਂ ਜਾਂ ਵੈਬਸਾਈਟ ਤੇ ਜਾ ਕੇ ਉਹ ਡਰਾਫਟ ਨੂੰ ਡਾਊਨਲੋਡ ਕਰ ਸਕਦੇ ਹੋ ਉਹ ਬਣਿਆ ਬਣਾਇਆ ਉਹ ਚ ਤੁਸੀਂ ਆਪਣਾ ਜਿੰਨੀ ਤੁਹਾਡਾ ਕਲੈਕਟਰ ਰੇਟ ਹੈ ਜਾਂ ਤੁਹਾਡੀ ਜ਼ਮੀਨ ਦਾ ਖਸਰਾ ਨੰਬਰ ਇਹ ਸਭ ਕੁਝ ਆ ਜਾਊਗਾ ਉਹ ਪਰ ਕੇ ਤੁਸੀਂ ਘਰੋਂ ਵੀ अनसाइंड कॉपी ਜਿਹੜੀ ਹੈ ਉਹ ਇੱਥੇ ਭੇਜ ਸਕਦੇ ਹੋ 48 ਘੰਟੇ ਦੇ ਵਿੱਚ ਵਿੱਚ ਜਿਹੜਾ ਸਬ ਰਜਿਸਟਰਾਰ ਹੈ ਉਹ ਕੋਈ ਇਤਰਾਜ਼ ਲਾ ਸਕਦਾ ਜੇ 48 ਘੰਟੇ ਜ ਇਤਰਾਜ਼ ਨਾ ਆਇਆ ਤਾਂ ਇਹਨੂੰ ਸਹੀ ਮੰਨਿਆ ਜਾਊਗਾ ਤੇ ਉਸ ਇਤਰਾਜ਼ ਤੇ ਡਿਪਟੀ ਕਮਿਸ਼ਨਰ ਤੇ ਐਸ ਡੀ ਐਮ ਦੀ ਨਜ਼ਰ ਰਹੂਗੀ ਉਸੇ ਵੇਲੇ ਉਹ ਇਤਰਾਜ਼ WhatsApp ਤੇ ਉਸ ਬੰਦੇ ਨੂੰ ਵੀ ਪਹੁੰਚ ਜਾਊਗਾ ਵੀ ਆਹ ਇਤਰਾਜ਼ ਲੱਗਿਆ ਉਹਨਾਂ ਨੂੰ ਮੌਕਾ ਦਿੱਤਾ ਜਾਊਗਾ ਪਾਰਟੀਆਂ ਨੂੰ ਕਿ ਇਤਰਾਜ਼ ਕਲੀਅਰ ਕਰ ਦਿਓ ਕੋਈ ਇਤਰਾਜ਼ ਕਲੀਅਰ ਨਾ ਹੋ ਗਏ ਉਹ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਤਾਂ ਫਿਰ ਜਾਓ ਇੱਥੇ ਆ ਕੇ ਵੀ ਸੇਵਾ ਕੇਂਦਰ ਦਾ ਕਾਊਂਟਰ ਲੱਗਿਆ ਹੋਇਆ ਇੱਥੇ ਇੱਥੇ ਆ ਕੇ ਵੀ ਰਿਸਤੀ ਲਿਖਾ ਸਕਦੇ ਆ ਇੱਕ ਵਕੀਲ ਤੇ ਇੱਕ ਰਿਟਾਇਰਡ ਪਟਵਾਰੀ ਇੱਥੇ ਬੈਠੇ ਨੇ ਤੇ ਉਹ ਵੀ ਰਿਸਤੀ ਲਿਖ ਦੇਣਗੇ ਤੇ 550 ਰੁਪਿਆ ਫੀਸ ਹੈ ਤੇ ਪਹਿਲਾਂ ਸਾਨੂੰ ਇਹ ਹੀ ਨਹੀਂ ਪਤਾ ਲੱਗਾ ਸੀ ਰਿਸਤੀ ਲਿਖਾਈਏ ਕਿੱਥੋਂ ਇੱਥੇ ਘੁੰਮਦੇ ਰਹਿੰਦੇ ਸੀ ਉਹ ਕਹਿੰਦੇ ਸੀ ਇੱਧਰ ਚੱਲ ਜਾ ਇੱਧਰ ਚੱਲ ਜਾ ਕੁਝ ਜਿਹੜੇ ਲਿਖਦੇ ਸਾਰੇ ਤਾਂ ਨਹੀਂ ਮੈਂ ਕਹੂੰਗਾ ਕੁਝ ਐਸੇ ਵੀ ਸੀ ਜਿਹੜੇ ਮਤਲਬ ਏਜੰਟ ਬਣੇ ਹੋਏ ਸੀ ਤਸਵੀਲਾਰਾਂ ਦੇ ਕਿ ਆਹ ਕੀ ਕਰਾਈ ਫਿਰਦਾ ਕਿਥੋਂ ਲਖਾਈ ਫਿਰਦਾ ਮੈਂ ਕਰਦਾ ਠੀਕ ਐਨੇ ਪੈਸੇ ਲੱਗਣਗੇ ਨਾ ਸੋ ਉਹ ਬਿਲਕੁਲ ਸਾਰਾ ਕੁਝ ਖਤਮ ਹੋ ਜਾਊਗਾ ਫਿਰ ਨਾਲ ਹੀ ਸਕਰੀਨ ਤੇ ਤੁਹਾਨੂੰ ਜਿਸ ਆਰਡਰ ਚ ਤੁਸੀਂ ਆਓਗੇ ਤੁਹਾਡਾ 12ਵਾਂ ਨੰਬਰ ਆ ਗਿਆ 12ਵਾਂ ਮਿਲ ਗਿਆ ਤੁਹਾਨੂੰ ਤਾਂ 12ਵੇਂ ਨੰਬਰ ਦੀ ਜਿਹੜੀ ਜਿਵੇਂ ਐਮਬੈਸੀਆਂ ਦੇ ਵਿੱਚ ਚੱਲਦਾ ਹੈ ਕਿ ਐਸ ਵਕਤ ਟੋਕਨ ਨੰਬਰ 25 ਚੱਲ ਰਿਹਾ ਐ ਇਸ ਵਕਤ 26 ਚੱਲ ਰਿਹਾ ਐ ਐਸ ਵਕਤ ਟੋਕਨ ਨੰਬਰ 7 ਚੱਲ ਰਿਹਾ ਸੀ ਕਿਸੇ ਦਾ 12ਵਾਂ ਨੰਬਰ ਸੀ ਉਹ ਕਹਿੰਸੀ 4-5 ਬਾਅਦ ਮੇਰੀ ਵਾਰੀ ਆ ਜਾਊਗੀ ਲਿਖਿਆ ਹੋਇਆ ਸਾਰਾ ਕੁਝ ਦੋ ਰੀਸਟ ਸਬਰਿਸਟਰ ਇੱਥੇ ਬੈਠੇ ਨੇ ਦੋ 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 ਲਗਾਤਾਰ ਐਡ ਰੀਅਲ ਟਾਈਮ ਤੇ ਤੇ ਤੁਹਾਨੂੰ ਸਾਰਾ ਕੁਝ ਸਾਰੇ ਮੈਸੇਜ ਰੀਅਲ ਟਾਈਮ ਤੇ ਤੁਹਾਨੂੰ WhatsApp ਤੇ ਮਿਲਦੇ ਰਹਿਣਗੇ ਇੱਕ ਹੋਰ ਜਿਹੜਾ ਇਤਿਹਾਸਿਕ ਕਦਮ ਹੈ ਕਿਉਂਕਿ ਮੁਹਾਲੀ ਤੋਂ ਅਸੀਂ ਸ਼ੁਰੂ ਕੀਤਾ ਹੈ ਹੁਣ ਸਾਰੇ ਪੰਜਾਬ 'ਚ ਸਾਨੂੰ 1.5 ਤੋਂ 2 ਮਹੀਨੇ ਲੱਗ ਜਾਣਗੇ ਪਰ ਮੁਹਾਲੀ ਜੀ ਕਾਮਯਾਬ ਹੋ ਗਿਆ ਕਈ ਦਿਨਾਂ ਤੋਂ ਸ਼ੁਰੂ ਕੀਤਾ ਸੀ ਅੱਜ ਅਸੀਂ ਪੂਰਾ ਇਹਨੂੰ ਵਰਕਿੰਗ ਦੇ ਵਿੱਚ ਦੇਖਿਆ ਇਹ ਨਹੀਂ ਹੈਗਾ ਕਿ ਤੁਸੀਂ ਮੁਹਾਲੀ ਹੀ ਰਿਸ਼ਤੀ ਕਰਾਉਣੀ ਹੈ ਜਾਂ ਖਰੜੀ ਕਰਾਉਣੀ ਮੁਹਾਲੀ ਜ਼ਿਲ੍ਹੇ 'ਚ 7 ਤਸਵੀਰਾਂ ਨੇ ਡੇਰਾ ਬਸੀ ਵੀ ਹੈ ਜੀਰਕਪੁਰ ਵੀ ਹੈ ਖਰੜ ਹੈ ਮੁਹਾਲੀ ਹੈ ਤੁਸੀਂ ਕਿਸੇ ਕੋਲੇ ਵੀ ਜਾ ਸਕਦੇ ਹੋ ਜ਼ਿਲ੍ਹੇ ਦੇ ਵਿੱਚ ਜਿਹੜੀ ਮਰਜੀ ਤਹਿਸੀਲ ਜਾਂ ਸਬ ਤਹਿਸੀਲ 'ਚ ਤੁਸੀਂ ਰਿਸ਼ਤੇ ਕਰਾ ਸਕਦੇ ਹੋ ਇਹ ਜ਼ਰੂਰੀ ਨਹੀਂ ਹੈ ਕਿ ਇੱਥੇ ਰਸ ਹੈ ਤੇ ਤੁਹਾਨੂੰ ਇੱਥੇ ਹੀ ਬਹਿਣਾ ਪੈਣਾ ਜਾਂ ਕੱਲ ਨੂੰ ਆਉਣਾ ਪੈਣਾ ਡਾਟਾ ਬੱਸੀ ਹੋ ਸਕਦਾ ਹੈ ਬਿਲਕੁਲ ਖਾਲੀ ਪਿਆ ਹੋਵੇ ਉੱਥੇ ਚਲ ਜਾਓ ਜੀਰਕਪੁਰ ਕਿਆ ਖਰੜ ਖਾਲੀ ਪਿਆ ਹੋਵੇ ਉੱਥੇ ਚਲ ਜਾਓ ਉਹ ਤਾਂ ਆਨਲਾਈਨ ਆਉਣਾ ਸਾਰਾ ਕੁਝ ਰਿਕਾਰਡ ਤੇ ਆ ਜਾਣਾ ਸੋ ਬੜਾ ਚੈੱਕ ਕਰਨ ਦਾ ਵੀ ਇਹ ਵੀ ਕੋਈ ਫੇਕ ਰਿਸ਼ਤੀ ਨਾ ਹੋ ਜਾਈਏ ਜਾਂ ਫੇਕ ਨਾ ਕੋਈ ਡਾਕੂਮੈਂਟ ਲਾ ਜੇ ਉਹਦਾ ਚੈੱਕ ਕਰਨ ਦਾ ਸਿਸਟਮ ਵੀ ਹੈ ਡਿਪਟੀ ਕਮਿਸ਼ਨਰ ਕਾਉਂਟੇਬਲ ਹੋਊਗਾ ਜ਼ਿਲ੍ਹੇ ਦਾ ਜੇ ਕੋਈ ਗਲਤ ਰਿਸ਼ਤੀ ਹੋ ਗਈ ਜਾਂ ਕੋਈ ਗਲਤ ਡਾਕੂਮੈਂਟ ਪਾਸ ਹੋ ਗਿਆ ਉਹਨਾਂ ਦੀ ਅੱਖਾਂ ਦੇ ਵਿੱਚ ਦੀ ਤਾਂ ਫਿਰ ਡਿਪਟੀ ਕਮਿਸ਼ਨਰ ਅਕਾਊਂਟੇਬਲ ਹੋਊਗਾ ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ ਪ੍ਰੋਪਰ ਤੇ ਕੋਈ ਰਿਸ਼ਵਤ ਨਹੀਂ ਜਿੰਨੀ ਫੀਸ ਬਣਦੀ ਹੈ ਉਨੀ ਫੀਸ ਲੱਗੂਗੀ ਤੇ ਇੱਥੋਂ ਜਿਹੜੇ ਜਿਨ੍ਹਾਂ ਨੂੰ ਅਸੀਂ ਮਿਲਿਆ ਅਸੀਂ ਉਹ ਕਹਿੰਦੇ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਆਏ ਆ ਇਸ ਬਿਲਡਿੰਗ 'ਚ ਬੜਨ ਵੇਲੇ ਵੀ ਡਰ ਲੱਗਦਾ ਹੈ ਤੇ ਇਸ ਬਿਲਡਿੰਗ 'ਚੋਂ ਨਿਕਲਣ ਵੇਲੇ ਵੀ ਐਂ ਲੱਗ ਜਾਂਦਾ ਰਹਿੰਦਾ ਵੀ ਇੱਕ ਵਾਰੀ ਸੁੱਖ ਸਾਂ ਨਾਲ ਨਿਕਲ ਜਾਈਏ ਕਿਤੇ ਹੋਰ ਨਾ ਕੁਝ ਆਪਾਂ ਪੈ ਜੇ ਮਤਲਬ ਤੁਸੀਂ ਦੇਖੋ ਜੇ ਜਸਵਿੰਦਰ ਸਿੰਘ ਨੂੰ ਜਗਵਿੰਦਰ ਸਿੰਘ ਲਿਖਤਾ ਕਿਸੇ ਪਟਵਾਰੀ ਨੇ ਉਹ ਜਸਵਿੰਦਰ ਨੂੰ ਜਗਵਿੰਦਰ ਬਣਨ ਵਿੱਚ 10 ਸਾਲ ਲੱਗ ਜਾਂਦੇ। ਉਹ ਕਹਿੰਦਾ ਗੱਗੇ ਦੇ ਐ ਥੋੜੀ ਜੀ ਕਾਮ ਕਰਨੀ ਸੀ। ਗੱਗੇ ਦੇ ਸੱਸਾ ਬਣਦਾ ਨਾ। ਜਗਵਿੰਦਰ ਲਿਖਤਾ ਜਸਵਿੰਦਰ ਸੀ। ਐ ਕਰਨ ਨੂੰ 10 ਸਾਲ ਲੱਗ ਜਾਂਦੇ ਪਤਾ ਨਹੀਂ ਕਿੰਨੇ ਪੈਸੇ ਲੱਗ ਜਾਂਦੇ। ਆਪਦੇ ਆਪ ਨੂੰ ਸਾਬਤ ਕਰਨ ਕਰਦੇ ਰਹਿੰਦੇ। ਬਲੱਡ ਰਿਲੇਸ਼ਨ ਚ ਬਾਪੂ ਆਪਣੇ ਬੇਟੇ ਨੂੰ ਜ਼ਮੀਨ ਦੇਣਾ ਤੂੰ ਆਸ ਲਿਆ ਤੂੰ ਉਹ ਲਿਆ ਤੂੰ ਆਹ ਨਾ ਲਿਆ ਇੱਥੋਂ ਲਿਆ ਉਧਰੋਂ ਲਿਆ। ਇਥੇ ਇੱਕ ਬਿਲਡਿੰਗ ਚ ਵੜੋਗੇ ਏਸੀ ਬਿਲਡਿੰਗ ਹੈ ਪਾਣੀ ਹੈ ਪੀਣ ਨੂੰ ਵਧੀਆ ਬਾਥਰੂਮ ਨੇ ਵੇਟਿੰਗ ਏਰੀਆ ਹੈ ਤੁਸੀਂ ਮੈਨੂੰ ਲੱਗਦਾ ਦੇ ਘੰਟੇ ਤੋਂ ਬਾਅਦ ਤੁਹਾਨੂੰ ਟਾਈਮ ਲੱਗੂਗਾ ਟੂਰ ਹਿਸਟਰੀ ਕਰਾ ਕੇ ਤੁਸੀਂ ਬਾਹਰ ਜਾਓ ਸਾਰਾ ਕੁਝ ਤੁਹਾਡਾ ਰਿਕਾਰਡ ਸਾਰਾ ਵਟਸਐਪ ਤੇ ਆ ਜਾਊਗਾ ਵਟਸਐਪ ਤੇ ਤੁਹਾਡੇ ਕੋਲੇ ਜੇ ਇਤਰਾਜ਼ ਆ ਗਿਆ ਕੋਈ ਤਾਂ ਇਤਰਾਜ਼ ਦਾ ਜਿਹੜਾ ਤੁਹਾਡੇ ਕੋਲੇ ਮੈਸੇਜ ਆਊਗਾ ਉਹ ਜਿਹ ਇੱਕ ਲਿੰਕ ਵੀ ਆਊਗਾ ਉਹ ਲਿੰਕ ਹੈ ਸਿੱਧਾ ਡੀਸੀ ਨੂੰ ਕਰ ਸਕਦੇ ਤੁਸੀਂ ਉਸ ਨੂੰ ਫਾਰਵਰਡ ਤੇ ਲਿੰਕ ਹੈ ਵੀ ਜੇ ਤੁਹਾਡੇ ਤੋਂ ਪੈਸੇ ਮੰਗੇ ਨੇ ਲਿੰਕ ਹੈ ਕਿਸੇ ਨੇ ਤੁਹਾਡੇ ਤੋਂ ਰਿਸ਼ਵਤ ਮੰਗਣੀ ਕੋਸ਼ਿਸ਼ ਕੀਤੀ ਤਾਂ ਉਹਦਾ ਵੀ ਤੁਸੀਂ ਉੱਥੇ ਦੇ ਸਕਦੇ ਹੋ ਸੋ ਇਸ ਕਰਕੇ ਜੋ ਅਸੀਂ ਕਰਪਸ਼ਨ ਫ੍ਰੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਕਰਨ ਦੀ ਗਰੰਟੀ ਦਿੱਤੀ ਸੀ ਉਹ ਗਰੰਟੀ ਦਾ ਪਹਿਲੀ ਪੌੜੀ ਅੱਜ ਅਸੀਂ ਵੈਸੇ ਤਾਂ ਬਹੁਤ ਸਾਰੇ ਭ੍ਰਿਸ਼ਟਾਚਾਰੀਆਂ ਨੂੰ ਫੜ ਕੇ ਅੰਦਰ ਕਰ ਚੁੱਕੇ ਹਾਂ ਪਰ ਜਿਹੜਾ ਤਹਿਸੀਲਾਂ ਦਾ ਭ੍ਰਿਸ਼ਟਾਚਾਰ ਸੀ ਉਹ ਗੁੰਝਲਦਾਰ ਸੀ ਬਹੁਤ ਬਹੁਤ ਕੁੰਡੀਆਂ ਛੱਡੀਆਂ ਹੋਈਆਂ ਸੀ ਲੂਪ ਹੋਲਸ ਸੋ ਸਾਰੇ ਖਤਮ ਕਰਕੇ ਸਿੱਧਾ ਆਨਲਾਈਨ ਹੋ ਗਿਆ ਤੁਸੀਂ ਪਲੀਜ਼ ਅੰਦਰ ਜਾ ਕੇ ਵੀ ਇਹ ਪ੍ਰੈਸ ਕਾਨਫਰੈਂਸ ਤੋਂ ਬਾਅਦ ਅੰਦਰ ਜਾ ਕੇ ਵੀ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਪੁੱਛਿਓ ਕਿੰਨਾ ਕੁ ਟਾਈਮ ਲੱਗਿਆ ਪਹਿਲਾਂ ਤੇ ਹੁਣ ਦੇ ਐਕਸਪੀਰੀਅੰਸ ਕਿੰਨਾ ਫਰਕ ਹੈ ਤੇ ਸਾਰਾ ਕੁਝ ਦਿਖਾਓ ਤੇ ਮੈਨੂੰ ਉਮੀਦ ਹੈ ਕਿ ਇਹ ਪੋਜ਼ਿਟਿਵ ਖਬਰਾਂ ਜਿਹੜੀਆਂ ਆਉਣ ਲੱਗੀਆਂ ਨੇ ਹੁਣ ਇਹ ਪੰਜਾਬ ਲਈ ਸੁਖਦ ਨੇ ਬਹੁਤ ਪੀੜਿਤ ਸੀ ਲੋਕ ਇਸ ਮਤਲਬ ਪ੍ਰੇਸ਼ਟਾਚਾਰ ਤੋਂ ਤੇ ਅਸੀਂ ਹੁਣ ਇਹ ਨਹੀਂ ਕਹਿੰਦੇ ਕਿ 100% ਖਤਮ ਕਰਦਾ ਕਰਤਾ ਪਰ ਸਾਡੀਆਂ ਨੀਤਾਂ ਸਾਫ ਨੇ ਕੋਸ਼ਿਸ਼ਾਂ ਜਾਰੀ ਨੇ ਮੈਂ ਹੁਣ ਇੱਕ ਮਿੰਟ ਲਈ ਕਹੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਪਰ ਸਰਵਿਸਿਜ਼ ਉਥੇ ਸੈਂਟਰ ਕੋਲੇ ਸੀ ਉਥੇ ਜਿਹੜੇ ਜਿੰਨੀਆਂ ਵੀ ਸਰਕਾਰੀ ਸਰਵਿਸਿਜ਼ ਸੀ ਉਹ ਸਾਰੀਆਂ ਸੈਂਟਰ ਨੇ ਹੱਥ ਚ ਰੱਖੀਆਂ ਹੋਈਆਂ ਸੀ ਕੇਜਰੀਵਾਲ ਸਾਹਿਬ ਤਾਂ ਬਸ ਉਹਨਾਂ ਨੇ ਗਾਣਾ ਕੱਢਣ ਨੂੰ ਰੱਖੇ ਹੋਏ ਸੀਗੇ ਵੀ ਉਹਨਾਂ ਤੜਕੀ ਉੱਠ ਕੇ ਉਹਨਾਂ ਨੂੰ ਕੱਢਦੇ ਆ ਉਦੋਂ ਉਹ ਲੜੀ ਗਏ ਆਹੀ ਕਰੀ ਗਏ ਹੁਣ ਉਹੀ ਦਿੱਲੀ ਦੇ ਵਿੱਚ ਫੇਰ ਦੁਬਾਰੇ ਟੈਂਕਰ ਮਾਫੀਆ ਵੀ ਆ ਗਿਆ ਸਕੂਲ ਮਾਫੀਆ ਵੀ ਆ ਗਿਆ ਸਾਰੇ ਮਾਫੀਆ ਵਾਪਸ ਆ ਗਏ ਹੁਣ ਉਹ ਲੋਕ ਕਹਿੰਦੇ ਯਾਰ ਵੀ ਕੀ ਕਰੀਏ ਹੁਣ ਅਸੀਂ ਅਸੀਂ ਕਹਿੰਦੇ ਵੀ ਤੂੰ ਕੋਈ ਗੱਲ ਨਹੀਂ ਦਿੱਲੀ ਤੋਂ ਵੀ ਇੱਕ ਫੈਮਿਲੀ ਆਈ ਹੋਈ ਹੈ ਦਿੱਲੀ ਤੋਂ ਇੱਕ ਫੈਮਿਲੀ ਆਈ ਹੋਈ ਇੱਥੇ